Sarbjit sangrurvi ਦੀ ਕਵਿਤਾ। ਮੈਂ ਆਬ ਹਾਂ, ਆਬ ਰਹਿਣ ਦੇ, ਮੈਨੂੰ ਤੂੰ ਹੁਣ ਖਰਾਬ ਨਾ ਕਰ, ਮੈਨੂੰ ਤੂੰ ਹੁਣ ਖਰਾਬ ਨਾ ਕਰ। ਮੈਂ ਤਾਂ ਹਾਂ ਰਸ ਗੰਨਿਆਂ ਦਾ, ਮੈਂ ਤਾਂ ਹਾਂ ਰਸ ਗੰਨਿਆਂ ਦਾ, ਬੇਕਦਰਾ ਵੇ ਸ਼ਰਾਬ ਨਾ ਕਰ, ਬੇਕਦਰਾ ਵੇ ਸ਼ਰਾਬ ਨਾ ਕਰ। ਰੱਖ ਸੰਭਾਲ ਖੁਸ਼ਬੋਈ ਨੂੰ ਤੂੰ, ਰੱਖ ਸੰਭਾਲ ਖੁਸ਼ਬੋਈ ਨੂੰ ਤੂੰ, ਕਦੇ ਖਰਾਬ ਗੁਲਾਬ ਨਾ ਕਰ, ਕਦੇ ਖਰਾਬ ਗੁਲਾਬ ਨਾ ਕਰ। ਕਰ ਪਿਆਰ ਬੇਹਿਸਾਬ ਸਦਾ, ਕਰ ਪਿਆਰ ਬੇਹਿਸਾਬ ਸਦਾ, ਪਿਆਰ 'ਚ ਤੂੰ ਹਿਸਾਬ ਨਾ ਕਰ, ਪਿਆਰ 'ਚ ਤੂੰ ਹਿਸਾਬ ਨਾ ਕਰ। ਕਰ ਕੋਈ ਕਾਰਵਾਈ ਦੋਸ਼ੀਆਂ 'ਤੇ, ਕਰ ਕੋਈ ਕਾਰਵਾਈ ਦੋਸ਼ੀਆਂ 'ਤੇ, ਸਾਂਝਾ ਸ਼ਰਾਬ ਕਬਾਬ ਨਾ ਕਰ, ਸਾਂਝਾ ਸ਼ਰਾਬ ਕਬਾਬ ਨਾ ਕਰ, ਸਾਂਝਾ ਸ਼ਰਾਬ ਕਬਾਬ ਨਾ ਕਰ।